ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਗੁਰਦੁਆਰਾ ਛੇਵੀਂ ਪਾਤਸ਼ਾਹੀ ਪਿੰਡ ਹਠੂਰ ਤੇ ਅੱਜ ਬੜੀ ਖੁਸ਼ੀ ਹੋਈ ਕਿ ਭਾਈ ਬਚਿੱਤਰ ਸਿੰਘ gattka ਅਖਾੜਾ ਦੇ ਵਿੱਚ ਅ, ਤੁਸੀਂ ਇੱਕ ਇੰਸਟਾਗ੍ਰਾਮ ਤੇ ਇੱਕ fitness ਚ ਵੀਰ ਨੂੰ ਵੇਖਿਆ ਹੋਊਗਾ, akfitness, doctor Ankush Kumar ji, ਜਿਹੜੇ ਕਿ ਜੱਜਮੈਂਟ ਲਈ ਵੀ ਜਾਂਦੇ ਨੇ, ਗੋਲਡ ਮੈਡਲਿਸਟ ਨੇ, ਬਾਡੀ ਬਿਲਡਿੰਗ ਚੈਂਪੀਅਨਸ਼ਿਪ ਜਿੱਤੀਆਂ ਹੋਈਆਂ ਇਹਨਾਂ ਨੇ ਤੇ ਇਹ ਸਾਡੇ ਕੋਲ ਪਹੁੰਚੇ ਨੇ। ਪਹਿਲਾਂ ਮੈਂ ਤੁਹਾਡੇ ਨਾਲ ਇੱਕ ਖੁਸ਼ੀ ਦੀ ਗੱਲ ਇਹ ਸਾਂਝੀ ਕਰਦੇ ਹਾਂ ਕਿ ਇਹਨਾਂ ਨੇ ਆਪਣੇ ਕੋਲ ਇਹਨਾਂ ਨੇ ਸੱਤ ਕਨਾਲਾਂ ਜ਼ਮੀਨ ਆ ਜਿਹੜੀ ਉਹ ਇੱਕ ਅਖਾੜੇ ਦੇ ਰੂਪ 'ਚ ਭੇਟ ਕੀਤੀ ਆ। ਇੱਕ ਗਰਾਊਂਡ ਬਣਾਇਆ ਉੱਥੇ ਜਿੱਥੇ ਵੱਖ-ਵੱਖ ਤਰ੍ਹਾਂ ਦੀਆਂ ਖੇਡਾਂ ਜਾਂ ਜਿਵੇਂ gattka ਪ੍ਰਦਰਸ਼ਨ, ਇਸ ਤਰ੍ਹਾਂ ਦੀਆਂ ਜਿਹੜੇ ਇਵੈਂਟ ਨੇ ਉਹ ਹੋਇਆ ਕਰਨਗੇ। ਬਹੁਤ ਖੁਸ਼ੀ ਦੀ ਗੱਲ ਆ, ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਕਿ ਸਾਡੇ ਕੋਲ ਇਦਾਂ ਦੇ ਲੋਕ ਪਹੁੰਚਦੇ ਨੇ। ਤੇ ਅੱਜ ਵੀਰ ਉਹਨਾਂ ਨੇ ਬਹੁਤ ਗੱਲਾਂ ਕੀਤੀਆਂ ਬੱਚਿਆਂ ਨਾਲ ਹੈਲਥ ਬਾਰੇ, diet ਬਾਰੇ, ਤੇ ਦੋ ਕੁ ਗੱਲਾਂ ਅਸੀਂ ਵੀਰੇ ਉਹਨਾਂ ਨਾਲ ਹੋਰ ਕਰਾਂਗੇ। ਅ, ਵੀਰੇ, ਇੱਕ ਤਾਂ ਸਾਨੂੰ ਸਭ ਤੋਂ ਪਹਿਲਾਂ ਤੁਸੀਂ ਇਹ ਦੱਸ ਦਿਓ ਵੀ ਤੁਹਾਨੂੰ ਕਿੱਦਾਂ ਲੱਗਿਆ ਸਾਡਾ gattka ਅਖਾੜਾ, ਇਹ ਸਾਰਾ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਆ ਦੇਖੋ ਜੀ, ਇਹ ਜਿਹੜੀ ਗੇਮ ਹੈ ਇੱਕ ਤਰ੍ਹਾਂ ਦੀ ਇੰਡਿਓਰੈਂਸ ਦੀ ਗੇਮ ਆ ਜਾਂਦੀ ਹੈ, ਕ੍ਰਾਸਫਿਟ ਵਾਲੀ ਗੇਮ ਆ ਜਾਂਦੀ ਹੈ ਨਾ ਸਾਡੀ ਜਿਹੜੀ ਸਾਡੀ ਲੈਂਗੁਏਜ ਅਸੀਂ ਬੋਲਦੇ ਹਾਂ।
ਜੀ। ਜੀ।
ਸੋ ਬੜੀ ਸਟਰੈਂਥ ਲੱਗਦੀ ਹੈ। ਮੈਂ ਉਤਸ਼ਾਹ ਦੇਖ ਕੇ ਬੜਾ ਹੈਰਾਨ ਆ ਵੀ ਇਹਨਾਂ ਬੱਚਿਆਂ ਦੇ ਵਿੱਚ ਉਤਸ਼ਾਹ ਇੰਨਾ ਸੀ। ਤਿੰਨ ਚੀਜ਼ਾਂ ਜ਼ਰੂਰੀ ਹੁੰਦੀਆਂ ਨਾ ਕੋਈ ਵੀ ਆਪਾਂ ਨੂੰ ਜਦੋਂ ਮੁਕਾਮ ਹਾਸਲ ਕਰਨਾ, hard work, will power and dedication.
ਜੀ।
ਉਸ ਤੋਂ ਬਿਨਾਂ ਵੀ ਇੱਕ ਤਰ੍ਹਾਂ ਦਾ ਡਿਸਪਲਿਨ ਮੈਂ ਜਿਹੜਾ ਇੱਥੇ ਦੇਖਿਆ ਤਾਂ ਮੈਂ ਵਾਕਈ ਖੁਸ਼ ਹਾਂ। ਆਪਾਂ ਬੈਠੇ ਵੀਰ ਨਾਲ ਗੱਲਾਂ ਵੀ ਕਰਦੇ ਸੀ, ਕੋਚ ਸਾਹਿਬ ਖੜੇ ਆ ਇਹਨਾਂ ਨਾਲ, ਕਿ ਵੀ ਇਹਨਾਂ 'ਚ ਡਿਸਪਲਿਨ ਬੜਾ ਵਧੀਆ ਤੁਸੀਂ ਮੇਨਟੇਨ ਰੱਖਿਆ।
ਜੀ। ਜੀ।
ਉਹ ਕਹਿੰਦੇ ਵੀ ਅਸੀਂ ਜੋ ਮੈਨਰ ਸਾਨੂੰ ਸਿਖਾਏ ਗਏ ਘਰੇ, ਅਸੀਂ ਉਹ ਇੱਥੇ ਅਪਲਾਈ ਕਰਦੇ ਨਾ। ਮੈਨੂੰ ਉਹ ਚੀਜ਼ ਬੜੀ ਵਧੀਆ ਲੱਗੀ ਕਿਸੇ ਡਿਸਪਲਿਨ ਜਿਹੜਾ ਹੈ ਉਹ ਬਹੁਤ ਅੱਛਾ ਹੈ।
ਜੀ।
ਤੇ ਹਰ ਮੇਰੀ ਬੇਨਤੀ ਹੈ ਵੀ ਹਰੇਕ ਜ- ਕੋਈ ਵੀ ਗੇਮ ਹੈ ਉਹਦੇ 'ਚ ਡਿਸਪਲਿਨ ਬਹੁਤ ਜ਼ਰੂਰੀ ਹੈ। ਜੇ ਤੁਸੀਂ ਡਿਸਪਲਿਨ ਰੱਖਦੇ ਹੋ ਤਾਂ ਤੁਸੀਂ ਜ਼ਮੀਨ ਤੋਂ ਉੱਠ ਕੇ ਅਸਮਾਨ ਛੂਹਣ ਦਾ ਦਮ ਰੱਖਦੇ ਹੋ।
ਜੀ।
ਜੀ।
ਅ, ਇੱਕ ਵੀਰੇ ਛੋਟੀ ਜੀ ਗੱਲ ਹੋਰ share ਕਰਿਓ ਦੇਖਣ ਵਾਲੇ ਦੋਸਤਾਂ ਲਈ ਵੀ ਤੇ ਜਿਹੜੇ ਸਾਰੇ ਬੱਚੇ ਨੇ ਇਹਨਾਂ ਲਈ ਵੀ।
ਜੀ। ਜੀ।
ਅ, ਤੁਹਾਡੀਆਂ ਵੀਰੇ ਵੀਡੀਓ ਦੇਖਦੇ ਹੁੰਦੇ ਆ, ਕਾਫੀ knowledge ਵਾਲੀਆਂ ਵੀਡੀਓ ਨੇ, ਬਹੁਤ ਚੰਗੀਆਂ ਗੱਲਾਂ ਤੁਸੀਂ ਦੱਸਦੇ ਹੋ।
Thank you ਜੀ।
ਤੇ ਇੱਕ ਗੱਲ ਸਾਡੇ ਨਾਲ ਇਹ ਜ਼ਰੂਰ share ਕਰ ਦਿਓ, ਜਿਵੇਂ ਕਿ ਛੋਟੇ ਬੱਚੇ ਨਾ, ਇਹਨਾਂ ਦੇ ਮਨ 'ਚ ਜਿਵੇਂ ਪਲੱਸ ਟੂ ਤੋਂ ਬਾਅਦ ਨਾ ਹਰੇਕ ਬੱਚੇ ਦੇ ਮਨ 'ਚ ਇਹ ਹੁੰਦਾ, ਉਹ ਅ, ਫਿਲਮੀ ਐਕਟਰਾਂ ਨੂੰ ਵੇਖਦੇ ਆ ਜਾਂ ਫਿਰ ਉਹ ਬਾਡੀ ਬਿਲਡਰਸ ਨੂੰ ਦੇਖਦੇ ਆ, ਹਨਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਦੇ ਦਿਮਾਗ 'ਚ ਇਹ ਹੁੰਦਾ ਵੀ ਮੈਂ ਆਹ ਡੱਬਾ ਖਾ ਕੇ, ਮੈਂ ਆਹ ਡੱਬਾ ਖਾ ਕੇ ਇੱਥੇ ਤੱਕ ਚਲਿਆ ਜਾਵਾਂ।
ਹੂੰ
ਕੀ ਵੀਰੇ ਜ਼ਰੂਰੀ ਆ ਉਹ ਡੱਬੇ, ਜਾਂ ਮਤਲਬ ਜਿਵੇਂ ਤੁਹਾਡੀ ਸਿਹਤ ਆ ਇਸ ਤਰ੍ਹਾਂ ਦੀ ਸਿਹਤ ਲਈ ਡੱਬੇ ਜ਼ਰੂਰੀ ਆ?
ਹੂੰ ਬਹੁਤ ਬਹੁਤ ਵਾਜਿਬ ਕੁਐਸਚਨ ਪੁੱਛਿਆ। ਮੈਂ ਅਕਸਰ ਮੈਂ ਨਾ ਇਹਦੇ ਤੇ ਬੋਲਦਾ ਰਹਿਣਾ ਵੀ ਮੇਰੇ ਖਿਲਾਫ ਮੈਂ ਕਹਿੰਦਾ ਸਾਰੀ ਇੰਡਸਟਰੀ ਖੜੀ ਹੁੰਦੀ ਤੇ ਮੈਂ ਇਕੱਲਾ ਇੱਕ ਪਾਸੇ ਹੁੰਦਾ।
ਜੀ।
ਮੈਂ ਸਟੀਰੋਇਡ ਦੇ ਖਿਲਾਫ ਇੰਨਾ ਬੋਲਦਾ ਕਿ ਅਬਿਊਜ਼ ਨਾ ਕਰੋ, ਅਬਿਊਜ਼ ਨਾ ਕਰੋ, ਕਿਉਂਕਿ ਮੇਰੇ ਕੋਲ ਇਹਦੇ ਕੇਸਸ ਆਉਂਦੇ ਹੀ ਬਹੁਤ ਹੈ, ਕਿਉਂਕਿ ਮੈਂ ਖੁਦ ਡਾਕਟਰ ਹਾਂ ਤੇ ਮੇਰੇ ਕੋਲ ਇਹਦੇ ਕੇਸਸ ਆਉਂਦੇ ਬਹੁਤ ਹੈ।
ਜੀ।
ਮੇਰਾ ਪੈਸ਼ਨ ਹੈ ਉਹ ਗੇਮ, ਪ੍ਰੋਫੈਸ਼ਨ ਮੇਰਾ ਡਾਕਟਰੀ ਹੈ ਨਾ।
ਜੀ।
ਸੋ ਐਦਾਂ ਬਾਕੀ ਰਹੀ ਗੱਲ ਜਿਹੜੇ ਆਪਾਂ ਕਹਿੰਦੇ ਵੀ ਹੀਰੋਜ਼ ਕਹਿ ਦਿੰਦੇ ਆ ਵੀ ਫਿਲਮੀ ਹੀਰੋਜ਼, ਉਹਨਾਂ ਨੂੰ ਦੇਖਦੇ ਆ, ਉਹਨਾਂ ਦੀ ਨਕਲ ਕਰਦੇ ਆ, ਵੀ ਸਾਡੇ ਜਿਹੜੇ ਅਸਲੀ ਹੀਰੋਜ਼ ਨੇ ਆਪਾਂ ਉਹਨਾਂ ਨੂੰ ਭੁੱਲੀ ਬੈਠੇ ਆ, ਹਨਾ?
ਹਾਂ, ਬਿਲਕੁਲ ਜੀ, ਬਿਲਕੁਲ ਜੀ।
ਵੀ ਜਿਵੇਂ ਹਰੀ ਸਿੰਘ ਨਲਵਾ ਜੀ ਹੋ ਗਏ, ਬਾਬਾ ਬੰਦਾ ਸਿੰਘ ਬਹਾਦਰ ਹੋ ਗਏ, ਨਿਧਾਨ ਸਿੰਘ ਪੰਜ ਹੱਥਾ ਜੀ ਹੋ ਗਏ, ਇਹ ਸਾਡੇ ਅਸਲੀ ਹੀਰੋ ਨੇ ਯਾਰ।
ਜੀ।
ਇਹਨਾਂ ਨੂੰ ਦੇਖ ਕੇ ਮੈਂ ਹੁਣ ਵੀ ਅੰਦਰ ਖੜੇ ਜਦੋਂ ਮੈਂ ਫੋਟੋ ਦੇਖੀ ਨਾ, ਉਹ ਮੇਰੇ ਖੁਦ ਦੇ ਲੂੰ ਕੰਡੇ ਖੜੇ ਹੋਏ ਯਾਰ, ਮੈਂ ਵੀਰੇ ਨਾਲ ਗੱਲਾਂ ਕਰਦਾ ਸੀ।
ਜੀ।
ਸੋ ਇਹ ਅਸਲੀ ਹੀਰੋ ਨੇ, ਇਹਨਾਂ ਨੂੰ ਪਛਾਣੀਏ। ਬਾਕੀ ਜਿਹੜੀ ਉਹ ਬਾਡੀ ਦੇਖਦੇ ਆ, ਉਹ ਇੱਕ ਆਰਟੀਫੀਸ਼ੀਅਲ ਬਾਡੀ ਹੁੰਦੀ। ਤੁਸੀਂ ਬਾਰਾਂ ਘੰ ਬਾਰਾਂ ਮਹੀਨੇ ਆਪਣੇ ਜਾਂ ਕਹਿ ਦਈਏ ਰਿਪਡ ਬਾਡੀ ਫੈਟ ਪਰਸੈਂਟੇਜ ਲੋ ਦੇ ਨਾਲ ਨਹੀਂ ਰਹਿ ਸਕਦੇ ਸਿਕਸ ਪੈਕ ਦੇ ਨਾਲ। ਉਹ ਇੱਕ ਸਟੇਜ ਵਾਲੀ ਬਾਡੀ ਅਲੱਗ ਹੁੰਦੀ ਹੈ।
ਜੀ।
ਉਸ ਟਾਈਮ ਤਾਂ ਬੰਦੇ ਦੀ ਬਾਡੀ ਦੇ ਟੈਸਟ ਕਰਵਾ ਲਏ ਜਾਣ ਤਾਂ ਕਹਿਣਗੇ ਵੀ ਇਹ ਇੱਕ ਬਹੁਤ ਸੀਰੀਅਸ ਪੇਸ਼ੈਂਟ ਹੈ, ਇਦਾਂ ਦੇ ਟੈਸਟ ਆਉਣਗੇ ਉਹਦੇ। ਸੋ ਇੱਕ ਲਈ ਹੈਲਦੀ ਖਾਓ ਤੇ ਵਧੀਆ ਜੀਓ, ਹਨਾ ਜੀ।
ਜੀ। ਜੀ। ਇੱਕ ਵੀਰੇ ਜਾਂਦੇ ਜਾਂਦੇ ਕੋਈ ਇੱਕ ਮੈਸੇਜ ਜ਼ਰੂਰ ਦੇ ਕੇ ਜਾਇਓ ਛੋਟੇ ਬੱਚਿਆਂ ਲਈ, diet ਰਿਲੇਟਡ ਜਾਂ ਕੋਈ ਵੀ ਹੋਰ ਮੈਸੇਜ ਜੋ ਤੁਸੀਂ ਲਾਈਫ ਨਾਲ ਰਿਲੇਟਡ ਹੋਵੇ ਜਿਹੜਾ।
diet ਰਿਲੇਟਡ ਇਹ ਮੈਸੇਜ ਹੈ ਕਿ ਅੱਜ ਤੋਂ ਜਿਹੜਾ ਸਾਡਾ ਬਚਪਨ ਸੀ, ਆਪਣਾ ਜਿਹੜਾ ਬਚਪਨ ਸੀਗਾ ਨਾ, ਉਦੋਂ ਇੱਕ ਤਾਂ ਫਰਾਈਡ ਆਈਟਮਸ ਘੱਟ ਹੁੰਦੀਆਂ ਸੀ।
ਜੀ।
ਕੀ ਹੁੰਦਾ ਸੀ, ਦੀਵਾਲੀ ਦੁਸਹਿਰੇ ਤੇ ਵੱਧ ਤੋਂ ਵੱਧ ਪਕੌੜੇ ਬਣ ਜਾਂਦੇ ਸੀ, ਬਸ ਹੋਰ ਕੁਝ ਨਹੀਂ, ਹਨਾ, ਜਾਂ ਜਲੇਬੀਆਂ ਬਣ ਜਾਂਦੀਆਂ ਸੀ, ਇਦੋਂ ਪਰੇ ਕੁਝ ਨਹੀਂ।
ਹਾਂ, ਬਿਲਕੁਲ ਜੀ। ਹਾਂਜੀ।
ਹੁਣ ਤਾਂ ਰੂਟੀਨ ਚ ਐਡ ਹੋ ਗਏ ਚੀਜ਼ਾਂ, ਜਿਵੇਂ ਬਰਗਰ, ਨਿਊਡਲਸ, ਹੋਰ ਕਈ ਚੀਜ਼ਾਂ ਇਦਾਂ ਦੀਆਂ, ਜਿਹੜਾ ਚਾਈਨੀਜ਼ ਫੂਡ ਹੋ ਗਿਆ ਜਾਂ ਫਿਰ ਪੈਕਡ ਫੂਡ ਜਿਵੇਂ ਆਪਣੇ ਚਿਪਸ ਵਗੈਰਾ ਜਾਂ ਕੋਲਡ ਡਰਿੰਕਸ ਵਗੈਰਾ ਹੋ ਗਏ, ਇਹ ਬੜੇ ਘਾਤਕ ਨੇ।
ਜੀ।
ਇਹ ਹੁਣ ਨਹੀਂ ਆਪਾਂ ਨੂੰ ਫੀਲ ਹੁੰਦਾ, ਯਾਨੀ ਕਿ ਜਦੋਂ ਅਗਲੀ ਏਜ 'ਚ ਜਾ ਕੇ ਆਪਾਂ ਨੂੰ ਫੀਲ ਹੋ ਕਿ ਉਹ ਟਾਈਮ ਅਸੀਂ ਯਾਰ ਇਹ ਕੁਝ ਖਾਂਦੇ ਰਹੇ, ਜਦੋਂ ਬੱਚਿਆਂ ਨੂੰ ਕਰੋ, ਕਿਉਂਕਿ ਆਪਾਂ ਜੋ ਸਿਖਾਵਾਂਗੇ ਇਹਨਾਂ ਨੇ ਉਹੀ ਸਿੱਖਣਾ, ਹਨਾ।
ਜੀ। ਬਿਲਕੁਲ ਜੀ।
ਇਹਨਾਂ ਨੂੰ ਆਹ ਦੱਸਾਂਗੇ ਕਿ ਆਹ ਚੀਜ਼ ਤੁਹਾਡੇ ਲਈ ਬੈਨੀਫੀਸ਼ੀਅਲ ਹੈ, ਆਹ ਚੀਜ਼ ਨਹੀਂ ਬੈਨੀਫੀਸ਼ੀਅਲ, ਜਾਂ ਇਹਨਾਂ ਨੂੰ ਕਹਾਂਗੇ ਆਹ ਚੀਜ਼ ਨਾਲ ਤੁਹਾਡੇ ਸਰੀਰ ਦੇ ਵਿੱਚ ਅਸਲੀ ਤਾਕਤ ਆਉਣੀ। ਜਦੋਂ ਇਹ ਅਪਲਾਈ ਕਰਨਗੇ, ਪੰਦਰਾਂ ਵੀਹ ਦਿਨ ਉਹ diet ਤੇ ਰਹਿਣਗੇ ਤਾਂ ਸਭ ਤੋਂ ਵਧੀਆ ਰਿਜ਼ਲਟ ਆਉਣਗੇ। ਜਿਵੇਂ ਹੁਣ ਸ਼ੁਰੂ ਹੋ ਗਿਆ ਮੌਸਮ ਸ਼ੱਕਰਕੰਦੀ ਦਾ, ਵੀ ਐਕਸਰਸਾਈਜ਼ ਤੋਂ ਪਹਿਲਾਂ ਦੋ ਘੰਟੇ ਪਹਿਲਾਂ ਆਪਾਂ ਕਹਿੰਦੇ ਸ਼ੱਕਰਕੰਦੀ ਖਾਓ ਜਾਂ ਤੁਸੀਂ ਗੁੜ ਤੇ ਛੋਲੇ ਖਾਓ, ਉਹ ਸਭ ਤੋਂ ਵਧੀਆ diet ਹੈ।
ਜੀ।
ਘਰ ਦਾ ਦੁੱਧ ਹੋ ਗਿਆ, ਉਹ ਸਭ ਤੋਂ ਵਧੀਆ ਹੈ ਨਾ।
ਜੀ।
ਘਰ ਦਾ ਦਹੀਂ ਹੋ ਗਿਆ, ਮੱਖਣ ਹੋ ਗਿਆ, ਘਰ ਦੀ ਜਿਹੜਾ ਇੱਕ ਅਸਲੀ ਖੁਰਾਕ ਹੈ ਉਹ ਇਹਨਾਂ ਨੂੰ ਦਿੱਤੀ ਜਾਵੇ, ਉਹ ਸਭ ਤੋਂ ਵਧੀਆ ਚੀਜ਼ ਹੈ ਜੀ।
ਜੀ। ਅ, ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਚੰਗੀਆਂ ਗੱਲਾਂ ਕੀਤੀਆਂ, ਬਹੁਤ ਸ਼ੁਕਰੀਆ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।